ਸਤਿ ਸ਼੍ਰੀ ਅਕਾਲ। ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਜਿਹੜੇ ਕਿੰਨੂ ਦੇ ਕੀ ਭਾਅ ਰਹੇ ਨੇ, ਤੁਹਾਨੂੰ ਉਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਪਰ ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਸਵਾਲ ਆ ਤੁਹਾਨੂੰ ਕਿ ਜਦੋਂ ਤੁਸੀਂ ਰੇਹੜੀ ਤੋਂ ਕਿੰਨੂ ਖਰੀਦਦੇ ਹੋ ਤਾਂ ਉਦੋਂ ਜਿਹੜੇ ਕਿੰਨੂ ਨੇ ਉਹ ਤੁਹਾਨੂੰ ਉੱਥੋਂ ਕੀ ਭਾਅ ਮਿਲਦਾ, ਮੰਡੀ ਦੇ ਵਿੱਚ ਕਿੰਨੂ ਜਾਂ ਕੀ ਭਾਅ ਮਿਲਦਾ ਤੁਹਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੋ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਹਿਸਾਰ ਦੇ ਬਰਵਾਲਾ ਮੰਡੀ ਦੀ, ਜਿੱਥੇ ਕਿੰਨੂ ਦਾ ਭਾਅ ਅੱਜ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ ਜੀ, ਤੇ ਫਰੀਦਾਬਾਦ ਦੇ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਸੋਨੀਪਤ ਦੇ ਗਨੌੜ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ ਦੋਸਤੋ, ਤੇ ਹਿਸਾਰ ਦੇ ਹਾਂਸੀ ਵਿੱਚ ਕਿੰਨੂ ਦਾ ਭਾਅ ਸੀ ਜਿਹੜਾ ਉਹ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਹਿਸਾਰ ਵਿੱਚ ਕਿੰਨੂ ਵੀਹ ਰੁਪਏ ਪ੍ਰਤੀ ਕਿਲੋ ਵਿਕਿਆ ਜੀ। ਜਮਨਾ ਨਗਰ ਦੇ ਜਗਾਧਰੀ ਵਿੱਚ ਕਿੰਨੂ ਦਾ ਭਾਅ ਚੌਦਾਂ ਰੁਪਏ ਪ੍ਰਤੀ ਕਿਲੋ ਰਿਹਾ ਤੇ ਜਾਖਲ ਵਿੱਚ ਕਿੰਨੂ ਅਠਾਰਾਂ ਰੁਪਏ ਪ੍ਰਤੀ ਕਿਲੋ ਵਿਕਿਆ। ਇਸੇ ਤਰ੍ਹਾਂ ਹੀ ਫਤਿਹਾਬਾਦ ਦੇ ਜਾਖਲ ਵਿੱਚ ਕਿੰਨੂ ਅਠਾਰਾਂ ਰੁਪਏ ਤੇ ਮਹਿੰਦਰਗੜ੍ਹ ਦੇ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿਲੋ ਰਿਹਾ। ਅੰਬਾਲਾ ਦੇ ਨਰਾਇਣਗੜ੍ਹ ਵਿੱਚ ਕਿੰਨੂ ਸੋਲਾਂ ਰੁਪਏ ਤੇ ਜੀਂਦ ਦੇ ਨਰਵਾਣਾ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਮੇਵਾਤ ਦੇ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿਲੋ ਰਿਹਾ ਤੇ ਜੀਂਦ ਦੇ ਨਰਵਾਣਾ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿਲੋ ਵਿਕਿਆ। ਮੰਡੀ ਦੇ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿਲੋ ਰਿਹਾ। ਹਮੀਰਪੁਰ ਵਿੱਚ ਕਿੰਨੂ ਤੀਹ ਰੁਪਏ ਪ੍ਰਤੀ ਕਿਲੋ ਵਿਕਿਆ ਤੇ ਚੰਬਾ ਵਿੱਚ ਕਿੰਨੂ ਦਾ ਭਾਅ ਸੀ ਜਿਹੜਾ ਉਹ ਪੈਂਤੀ ਰੁਪਏ ਪ੍ਰਤੀ ਕਿਲੋ ਹੋਇਆ। ਕੁਰੂਕਸ਼ੇਤਰਾ ਦੇ ਸ਼ਾਹਬਾਦ ਵਿੱਚ ਕਿੰਨੂ ਦਾ ਭਾਅ ਸਤਾਰਾਂ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਕਾਂਗੜਾ ਦੇ ਪਾਲਮਪੁਰ ਵਿੱਚ ਕਿੰਨੂ ਅਠਾਈ ਰੁਪਏ ਪ੍ਰਤੀ ਕਿਲੋ ਵਿਕਿਆ ਤੇ ਸ਼ਿਮਲਾ ਵਿੱਚ ਕਿੰਨੂ ਚਾਲੀ ਰੁਪਏ ਪ੍ਰਤੀ ਕਿਲੋ ਵਿਕਿਆ। ਊਨਾ ਵਿੱਚ ਕਿੰਨੂ ਦਾ ਭਾਅ ਤੀਹ ਰੁਪਏ ਪ੍ਰਤੀ ਕਿਲੋ ਤੇ ਕਥੂਆ ਵਿੱਚ ਕਿੰਨੂ ਵੀਹ ਰੁਪਏ ਪ੍ਰਤੀ ਕਿਲੋ ਵਿਕਿਆ। ਜੰਮੂ ਦੇ ਨਾਰਵਲ ਜੰਮੂ ਦੇ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਬਾਈ ਰੁਪਏ ਪ੍ਰਤੀ ਕਿਲੋ ਰਿਹਾ। ਹੁਸ਼ਿਆਰਪੁਰ ਦੇ ਦਸੂਹਾ ਵਿੱਚ ਕਿੰਨੂ ਦਾ ਭਾਅ ਦਸ ਰੁਪਏ ਤੇ ਫਾਜ਼ਿਲਕਾ ਦੇ ਜਲਾਲਾਬਾਦ ਵਿੱਚ ਕਿੰਨੂ ਦਾ ਭਾਅ ਜਿਹੜਾ ਉਹ ਬਾਰਾਂ ਰੁਪਏ ਪ੍ਰਤੀ ਕਿਲੋ ਰਿਹਾ। ਦਸੂਹਾ ਵਿੱਚ ਕਿੰਨੂ ਸਮਾਲ ਕਿੰਨੂ ਸੀ ਜਿਹੜਾ ਉਹ ਦਸ ਰੁਪਏ ਤੋਂ ਲੈ ਕੇ ਲਾਰਜ ਕਿੰਨੂ ਤੱਕ ਤੀਹ ਰੁਪਏ ਪ੍ਰਤੀ ਕਿਲੋ ਤੱਕ ਰਿਹਾ। ਹੁਸ਼ਿਆਰਪੁਰ ਦੇ ਟਾਂਡਾ ਉਰਮਰ ਦੇ ਵਿੱਚ ਪੰਜਾਹ ਰੁਪਏ ਪ੍ਰਤੀ ਕਿਲੋ ਰਿਹਾ ਕਿੰਨੂ ਦਾ ਭਾਅ ਤੇ ਜੋਧਪੁਰ ਵਿੱਚ ਕਿੰਨੂ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਹੈਦਰਾਬਾਦ ਦੇ ਵਿੱਚ ਕਿੰਨੂ ਦਾ ਭਾਅ ਸੱਠ ਰੁਪਏ ਪ੍ਰਤੀ ਕਿਲੋ ਰਿਹਾ। ਹਰਿਦੁਆਰ ਵਿੱਚ ਕਿੰਨੂ ਦਾ ਭਾਅ ਸੀ ਜਿਹੜਾ ਉਹ ਮੀਡੀਅਮ ਸਾਈਜ਼ ਦਾ ਦਸ ਰੁਪਏ ਪ੍ਰਤੀ ਕਿਲੋ ਰਿਹਾ ਤੇ ਰੋ ਰੁੜਕੇ ਦੇ ਵਿੱਚ ਜਿਹੜਾ ਕਿੰਨੂ ਉਹ ਪੱਚੀ ਰੁਪਏ ਪ੍ਰਤੀ ਕਿਲੋ ਜਿਹੜਾ ਵਿਕਿਆ ਜੀ। ਤਾਂ ਦੋਸਤੋ, ਇਹ ਸੀ ਕਿੰਨੂ ਮੰਡੀ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਵਾਰ ਦੱਸਿਓ ਜ਼ਰੂਰ ਕਿ ਤੁਹਾਨੂੰ ਜਦੋਂ ਤੁਸੀਂ ਰੇਹੜੀ ਤੋਂ ਕਿੰਨੂ ਖਰੀਦਦੇ ਹੋ ਤਾਂ ਕਿੰਨੂ ਦਾ ਭਾਅ ਕੀ ਰਹਿੰਦਾ ਤੇ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜਦੇ ਹੋ, ਇਹ ਵੀ ਜ਼ਰੂਰ ਦੱਸਿਓ। ਧੰਨਵਾਦ।